ਸ਼ੇਖ ਹਸੀਨਾ ਨੂੰ ਫਾਂਸੀ ਸਜ਼ਾ ਸੁਣਾਈ ਗਈ ਹੈ। ਬਿਲਕੁਲ ਜੀ, ਬੰਗਲਾਦੇਸ਼ ਦੇ ਵਿੱਚ ਜਿਹੜੀ ਖੁਦ ਅਦਾਲਤ ਸਥਾਪਿਤ ਕੀਤੀ ਸੀ ਸ਼ੇਖ ਹਸੀਨਾ ਨੇ ਉਹਦੇ ਰਾਜ ਭਾਗ ਦੇ ਸਮੇਂ, ਉਸੇ ਅਦਾਲਤ ਦੇ ਵਿੱਚ ਉਸ ਨੂੰ ਫਾਂਸੀ ਸਜ਼ਾ ਸੁਣਾਈ ਗਈ ਹੈ। ਬੰਗਲਾਦੇਸ਼ ਕੋਰਟ ਨੇ ਤਖਤਾ ਪਲਟ ਦੇ ਦੌਰਾਨ ਹੱਤਿਆਵਾਂ ਦਾ ਦੋਸ਼ੀ ਮੰਨਿਆ ਸ਼ੇਖ ਹਸੀਨਾ ਨੂੰ ਤੇ ਹਸੀਨਾ ਨੇ ਕਿਹਾ ਫੈਸਲਾ ਰਾਜਨੀਤੀ ਤੋਂ ਪ੍ਰੇਰਿਤ ਹੈ। ਬਿਲਕੁਲ ਜੀ, ਇਹ ਖਬਰ ਕਾਫੀ ਅਹਿਮ ਮੰਨੀ ਜਾ ਰਹੀ ਹੈ ਰਾਜਨੀਤਿਕ ਪੱਧਰ ਦੇ ਉੱਤੇ। ਬੰਗਲਾਦੇਸ਼ ਦੀ ਸਾਬਕਾ ਪ੍ਰਧਾਨ ਮੰਤਰੀ ਸ਼ੇਖ ਹਸੀਨਾ ਨੂੰ ਸੋਮਵਾਰ ਨੂੰ ਦੋ ਵੱਖੋ-ਵੱਖ ਆਰੋਪਾਂ ਦੇ ਵਿੱਚ ਮੌਤ ਦੀ ਸਜ਼ਾ ਸੁਣਾਈ ਗਈ ਹੈ। ਉਹਨਾਂ ਨੂੰ ਢਾਕਾ ਦੀ ਇੰਟਰਨੈਸ਼ਨਲ ਕ੍ਰਾਈਮ ਟ੍ਰਿਬਿਊਨਲ ਨੇ ਹੱਤਿਆ ਲਈ ਉਕਸਾਉਣ ਤੇ ਹੱਤਿਆ ਦਾ ਆਦੇਸ਼ ਦੇਣ ਦਾ ਦੋਸ਼ੀ ਮੰਨਿਆ। ਟ੍ਰਿਬਿਊਨਲ ਨੇ ਉਹਨਾਂ ਨੂੰ 2024 ਦੇ ਵਿਦਿਆਰਥੀ ਅੰਦੋਲਨ ਦੇ ਦੌਰਾਨ ਹੋਈਆਂ ਹੱਤਿਆਵਾਂ ਦਾ ਮਾਸਟਰਮਾਈਂਡ ਤੱਕ ਕਿਹਾ। ਟ੍ਰਿਬਿਊਨਲ ਨੇ ਦੂਸਰੇ ਆਰੋਪੀ ਸਾਬਕਾ ਗ੍ਰਹਿ ਮੰਤਰੀ, ਉਸ ਨੂੰ ਵੀ 12 ਲੋਕਾਂ ਦੀ ਹੱਤਿਆ 'ਚ ਦੋਸ਼ੀ ਮੰਨਿਆ ਤੇ ਉਸ ਨੂੰ ਫਾਂਸੀ ਸਜ਼ਾ ਸੁਣਾਈ ਹੈ, ਜਦੋਂ ਕਿ ਤੀਸਰੇ ਆਰੋਪੀ ਸਾਬਕਾ ਆਈਜੀਪੀ ਅਬਦੁੱਲਾ ਅਲ ਮੁਮਨ ਨੂੰ 5 ਸਾਲ ਜੇਲ੍ਹ ਦੀ ਸਜ਼ਾ ਦਿੱਤੀ ਹੈ। ਹੁਣ ਹਸੀਨਾ ਨੇ ਕਹਿੰਦੇ ਜਿਹੜੀ ਕੋਰਟ ਸਥਾਪਨਾ ਕੀਤੀ ਸੀ, ਉਸੇ ਨੇ ਉਸ ਨੂੰ ਮੌਤ ਦੀ ਸਜ਼ਾ ਸੁਣਾਈ ਹੈ। ਹਸੀਨਾ ਨੂੰ ਮੌਤ ਦੀ ਸਜ਼ਾ ਸੁਣਾਉਣ ਵਾਲੀ ਇੰਟਰਨੈਸ਼ਨਲ ਕ੍ਰਾਈਮ ਟ੍ਰਿਬਿਊਨਲ ਦੀ ਸਥਾਪਨਾ ਉਹਨਾਂ ਨੇ ਹੀ ਕੀਤੀ ਸੀ। ਇਸ ਨੂੰ 2010 ਦੇ ਵਿੱਚ ਬਣਾਇਆ ਗਿਆ ਸੀ। ਇਸ ਕੋਰਟ ਨੂੰ 1971 ਦੇ ਬੰਗਲਾਦੇਸ਼ ਮੁਕਤੀ ਸੰਗਰਾਮ ਦੇ ਦੌਰਾਨ ਹੋਏ ਵਾਰ ਕ੍ਰਾਈਮ ਤੇ ਨਰਸੰਹਾਰ, ਮਤਲਬ ਕਿ ਜਿਹੜੀ ਕਤਲੋਗਾਰਤ ਵਰਗੇ ਮਾਮਲਿਆਂ ਦੀ ਜਾਂਚ ਤੇ ਸਜ਼ਾ ਦੇ ਲਈ ਬਣਾਇਆ ਗਿਆ ਸੀ। ਹਾਲਾਂਕਿ ਇਸ ਟ੍ਰਿਬਿਊਨਲ ਨੂੰ ਬਣਾਉਣ ਦੇ ਲਈ 1973 ਦੇ ਵਿੱਚ ਹੀ ਕਾਨੂੰਨ ਬਣਾ ਦਿੱਤਾ ਗਿਆ ਸੀ, ਪਰ ਦਹਾਕਿਆਂ ਤੱਕ ਪ੍ਰਕਿਰਿਆ ਰੁਕੀ ਰਹੀ ਤੇ ਇਸ ਤੋਂ ਬਾਅਦ 2010 'ਚ ਹਸੀਨਾ ਨੇ ਇਸ ਦੀ ਸਥਾਪਨਾ ਕੀਤੀ ਤਾਂ ਕਿ ਆਰੋਪੀਆਂ ਦੇ ਉੱਤੇ ਮੁਕੱਦਮੇ ਚੱਲ ਸਕਣ। ਤੇ ਹੁਣ ਉਸੇ ਅਦਾਲਤ ਦੇ ਵਿੱਚ ਖੁਦ ਇਹ ਅਜਿਹੀ ਘਿਰੀ ਕਿ ਅੱਜ ਇਸ ਨੂੰ ਦੋ ਵੱਖ-ਵੱਖ ਆਰੋਪਾਂ ਦੇ ਵਿੱਚ ਸ਼ੇਖ ਹਸੀਨਾ ਨੂੰ ਮੌਤ ਦੀ ਸਜ਼ਾ ਸੁਣਾ ਦਿੱਤੀ ਗਈ।